ਸੌਂਹ ਚੁੱਕਣ ਲਈ ਦਿੱਲੀ ਵੱਲ ਨੂੰ ਸ਼ੇਰ ਚੱਲ ਪਿਆ ਏ, ਝੁੰਡ ਭੇਡਾਂ ਦਾ ਕਹਿੰਦੇ ਤਾਈਓ ਫਿਰੇ ਗਲ ਪਿਆ ਏ। ਸਹੁੰ ਚੁੱਕਣ ਲਈ ਦਿੱਲੀ ਵੱਲ ਨੂੰ ਸ਼ੇਰ ਚੱਲ ਪਿਆ ਏ, ਝੁੰਡ ਭੇਡਾਂ ਦਾ ਕਹਿੰਦੇ ਤਾਈਓ ਫਿਰੇ ਗਲ ਪਿਆ ਏ। ਪਰ ਸੰਵਿਧਾਨ 'ਚ ਲਿਖੀ ਹੋਈ ਗੱਲ ਪੁਗਾਉਣੀ ਪੈਣੀ ਆ, ਐਮਪੀ ਸਾਹਿਬ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ, ਅੰਮ੍ਰਿਤਪਾਲ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ। ਓਏ ਕੋਈ ਆਖਦਾ ਇਹਨੂੰ, ਕੋਈ ਆਖਦਾ ਇਹਨੂੰ ਕਾਲੇ ਪਾਣੀ ਭੇਜ ਦਿਓ, ਕੋਈ ਆਖਦਾ ਡਿਬਰੂਗੜ੍ਹ ਤੋਂ ਬਾਹਰ ਨਾ ਲੈ ਆਇਓ। ਕੋਈ ਆਖਦਾ ਇਹਨੂੰ ਕਾਲੇ ਪਾਣੀ ਭੇਜ ਦਿਓ, ਕੋਈ ਆਖਦਾ ਡਿਬਰੂਗੜ੍ਹ ਤੋਂ ਬਾਹਰ ਨਾ ਲੈ ਆਇਓ। ਪਰ ਚਾਰ ਲੱਖ ਵੋਟਾਂ ਦੀ ਅਹਿਮੀਅਤ ਪਾਉਣੀ ਪੈਣੀ ਆ, ਐਮਪੀ ਸਾਹਿਬ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ, ਐਮਪੀ ਸਾਹਿਬ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ। ਹੋ ਦੇਸ਼ ਮੇਰੇ ਦੀ ਸਰਕਾਰ ਕਿਉਂ ਧੱਕਾ ਕਰਦੀ ਏ, ਜਿੱਤਿਆਂ ਨੂੰ ਸੁੱਟਦੀ ਜੇਲ੍ਹੀਂ, ਹਾਰਿਆਂ ਦੀ ਬਾਂਹ ਫੜਦੀ ਏ। ਨੀ ਦੇਸ਼ ਮੇਰੇ ਦੀ ਸਰਕਾਰ ਕਿਉਂ ਧੱਕਾ ਕਰਦੀ ਏ, ਜਿੱਤਿਆਂ ਨੂੰ ਸੁੱਟਦੀ ਜੇਲ੍ਹੀਂ, ਹਾਰਿਆਂ ਦੀ ਬਾਂਹ ਫੜਦੀ ਏ। ਮਤਰਈਆਂ ਵਾਲੀ, ਮਤਰਈਆਂ ਵਾਲੀ ਬਦਸਲੂਕੀ ਦਿਲੋਂ ਭੁਲਾਉਣੀ ਪੈਣੀ ਆ, ਐਮਪੀ ਸਾਹਿਬ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ, ਅੰਮ੍ਰਿਤਪਾਲ ਨੂੰ ਦਿੱਲੀਏ ਸਹੁੰ ਚੁਕਾਉਣੀ ਪੈਣੀ ਆ।